ਪੰਜਾਬ ਟੀਵੀ ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਹਾਂ ਗੁਰਸਿਮਰਨ ਕੌਰ ਨਿੱਜਰ ਤੇ ਅੱਜ ਦੇ ਖਾਸ ਸਮਾਚਾਰ ਵਿੱਚ ਅਸੀਂ ਗੱਲ ਕਰਾਂਗੇ ਅਮਰੀਕਾ ਦੇ ਨਵੇਂ ਰਾਸ਼ਟਰਪਤੀ Donald Trump ਦੀ ਇਲੈਕਸ਼ਨ ਜਿੱਤ ਅਤੇ ਉਸ ਦੇ ਭਾਰਤੀ ਇਮੀਗ੍ਰੈਂਟਸ ਤੇ ਪੈਣ ਵਾਲੇ ਅਸਰ ਬਾਰੇ। Donald Trump ਇੱਕ ਵਾਰੀ ਫੇਰ ਚੋਣਾਂ ਜਿੱਤ ਕੇ ਅਮਰੀਕਾ ਦੇ ਰਾਸ਼ਟਰਪਤੀ ਬਣ ਗਏ ਹਨ। ਇਸ ਵਾਰ ਟਰੰਪ ਨੇ ਕਈ ਸਖਤ ਨੀਤੀਆਂ ਦਾ ਐਲਾਨ ਕੀਤਾ ਹੈ, ਜੋ ਕਿ ਖਾਸ ਕਰਕੇ ਇੰਡੀਅਨ ਇਮੀਗ੍ਰੈਂਟਸ ਤੇ ਵੱਡਾ ਅਸਰ ਪਾ ਸਕਦੀਆਂ ਹਨ। ਅਮਰੀਕਾ ਵਿੱਚ ਮੌਜੂਦ ਭਾਰਤੀ ਪਰਿਵਾਰਾਂ ਲਈ ਵੀ ਨਵੀਆਂ ਚੁਣੌਤੀਆਂ ਸਾਹਮਣੇ ਆ ਸਕਦੀਆਂ ਹਨ, ਕਿਉਂਕਿ ਟਰੰਪ ਪ੍ਰਵਾਸੀ ਨੀਤੀਆਂ ਨੂੰ ਹੋਰ ਸਖਤ ਬਣਾਉਣ ਦੀ ਯੋਜਨਾ ਬਣਾ ਰਹੇ ਹਨ, ਜੋ ਅਮਰੀਕਾ ਵਿੱਚ ਰਿਹਾਇਸ਼ ਪ੍ਰਾਪਤ ਕਰਨ ਵਾਲੇ ਭਾਰਤੀਆਂ ਲਈ ਇੱਕ ਚਿੰਤਾ ਦਾ ਵਿਸ਼ਾ ਬਣ ਸਕਦੀ ਹੈ। ਇੱਕ ਵੱਡਾ ਬਦਲਾਵ ਇਹ ਹੈ ਕਿ ਹੁਣ ਜਿਨ੍ਹਾਂ ਬੱਚਿਆਂ ਦਾ ਜਨਮ ਅਮਰੀਕਾ ਵਿੱਚ ਇਮੀਗ੍ਰੈਂਟਸ ਦੇ ਘਰ ਹੋਵੇਗਾ, ਉਹਨਾਂ ਨੂੰ ਆਪਣੇ ਆਪ ਸਿਟੀਜ਼ਨਸ਼ਿਪ ਨਹੀਂ ਮਿਲੇਗੀ। ਅਮਰੀਕਾ ਵਿੱਚ ਜਨਮ ਲੈਣ ਵਾਲੇ ਬੱਚਿਆਂ ਲਈ ਆਪਣੇ ਮਾਪਿਆਂ ਦੀ ਨਾਗਰਿਕਤਾ ਨੂੰ ਹੀ ਧਿਆਨ ਵਿੱਚ ਰੱਖਿਆ ਜਾਏਗਾ। ਇਸ ਫੈਸਲੇ ਨਾਲ ਕਈ ਭਾਰਤੀ ਪਰਿਵਾਰਾਂ ਲਈ ਮੁਸ਼ਕਲਾਂ ਵੱਧ ਸਕਦੀਆਂ ਹਨ। ਇਸ ਤੋਂ ਇਲਾਵਾ ਟਰੰਪ ਸਰਕਾਰ ਨੇ ਇਹ ਵੀ ਐਲਾਨ ਕੀਤਾ ਹੈ ਕਿ ਹੁਣ ਅਮਰੀਕਾ ਵਿੱਚ ਭਾਰਤ ਸਮੇਤ ਹੋਰ ਕਈ ਦੇਸ਼ਾਂ ਤੋਂ ਆਏ ਸਮਾਨ ਤੇ ਦਸ ਪਰਸੈਂਟ ਹੋਰ ਟੈਕਸ ਲਗਾਇਆ ਜਾਵੇਗਾ। ਇਸ ਦਾ ਸਿੱਧਾ ਪ੍ਰਭਾਵ ਭਾਰਤੀ ਵਪਾਰੀਆਂ ਤੇ ਉਹਨਾਂ ਦੀਆਂ ਕੰਪਨੀਆਂ ਤੇ ਪਏਗਾ, ਜੋ ਕਿ ਅਮਰੀਕਾ ਵਿੱਚ ਭਾਰਤ ਦਾ ਸਮਾਨ ਭੇਜ ਰਹੀਆਂ ਹਨ। ਇਹ ਵਪਾਰਕ ਬੋਝ ਭਾਰਤ ਤੇ ਅਮਰੀਕਾ ਦੇ ਆਰਥਿਕ ਸੰਬੰਧਾਂ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ। ਇਸ ਦੇ ਨਾਲ ਹੀ ਅਵੈਧ ਪ੍ਰਵਾਸ ਯਾਨੀ ਕਿ ਇਲੀਗਲ ਮਾਈਗ੍ਰੇਸ਼ਨ ਨੂੰ ਰੋਕਣ ਲਈ ਟਰੰਪ ਨੇ ਕਿਹਾ ਹੈ ਕਿ ਜ਼ਰੂਰੀ ਹੋਣ ਤੇ ਨੈਸ਼ਨਲ ਗਾਰਡਸ ਜਾਂ ਫੈਡਰਲ ਟਰੂਪਸ ਦੀ ਮਦਦ ਵੀ ਲਈ ਜਾ ਸਕਦੀ ਹੈ। ਇਸ ਦਾ ਮਤਲਬ ਇਹ ਹੈ ਕਿ ਅਮਰੀਕਾ ਵਿੱਚ ਇਲੀਗਲ ਐਂਟਰੀ ਕਰਨ ਵਾਲੇ ਪ੍ਰਵਾਸੀਆਂ ਦੇ ਲਈ ਸਖਤ ਸਜ਼ਾਵਾਂ ਤੇ ਰੋਕਾਂ ਲਗਾਈਆਂ ਜਾਣਗੀਆਂ। ਇਸ ਖਬਰ ਨੇ ਕਈ ਪ੍ਰਵਾਸੀਆਂ ਵਿੱਚ ਵੀ ਚਿੰਤਾ ਪੈਦਾ ਕੀਤੀ ਹੈ, ਜੋ ਕਿ ਅਮਰੀਕਾ ਵਿੱਚ ਆਪਣੇ ਪਰਿਵਾਰ ਨੂੰ ਸੈਟਲ ਕਰਨ ਦੀ ਚਾਹਤ ਰੱਖਦੇ ਨੇ। ਇਸ ਤੋਂ ਇਲਾਵਾ ਸਟੂਡੈਂਟ ਵੀਜ਼ਾ ਐਪਲੀਕੇਸ਼ਨਸ ਦੀ ਮੌਜੂਦਾ ਲਿਮਿਟ ਵਿੱਚ ਕਮੀ ਆ ਸਕਦੀ ਹੈ, ਜਿਸ ਨਾਲ ਹਰੇਕ ਐਪਲੀਕੈਂਟ ਲਈ ਮੁਕਾਬਲਾ ਵਧੇਗਾ ਤੇ ਮੌਕੇ ਘਟਣਗੇ। ਦੋ ਹਜ਼ਾਰ ਤੇਈ ਵਿੱਚ ਹੀ ਭਾਰਤੀ ਵਿਦਿਆਰਥੀਆਂ ਨੂੰ ਪਚਾਸੀ ਹਜ਼ਾਰ ਤੋਂ ਵੱਧ ਸਟੂਡੈਂਟ ਵੀਜ਼ਾ ਜਾਰੀ ਕੀਤੇ ਗਏ, ਜਿਸ ਨਾਲ ਭਾਰਤੀ ਵਿਦਿਆਰਥੀ ਅਮਰੀਕਾ ਵਿੱਚ ਸਭ ਤੋਂ ਵੱਡੀ ਇੰਟਰਨੈਸ਼ਨਲ ਸਟੂਡੈਂਟ ਕਮਿਊਨਿਟੀ ਬਣ ਗਏ। ਟਰੰਪ ਦੀ ਦੁਬਾਰਾ ਜਿੱਤ ਦੇ ਨਾਲ ਇੰਟਰਨੈਸ਼ਨਲ ਸਟੂਡੈਂਟ ਲਈ ਬਦਲਾਵ ਪੋਜ਼ਿਟਿਵ ਵੀ ਹੋ ਸਕਦੇ ਹਨ। ਯੂਨੀਵਰਸਿਟੀ ਲਿਵਿੰਗ ਦੇ ਫਾਊਂਡਰ ਤੇ ਸੀਈਓ ਸੌਰਭ ਅਰੋੜਾ ਨੇ ਕਿਹਾ ਹੈ ਕਿ ਟਰੰਪ ਦੀ ਦੁਬਾਰਾ ਜਿੱਤ ਤੋਂ ਬਾਅਦ ਬਣੀਆਂ ਨੀਤੀਆਂ ਇਹਨਾਂ ਵਿਦਿਆਰਥੀਆਂ ਨੂੰ ਸਫਲ ਕਰੀਅਰ ਬਣਾਉਣ ਵਿੱਚ ਸਹਾਇਕ ਹੋਣਗੀਆਂ। ਇਹ ਨੀਤੀਆਂ ਵਿਕਾਸ, ਨਵੀਨਤਾ ਤੇ ਕਲਚਰਲ ਐਕਸਚੇਂਜ ਨੂੰ ਮਜ਼ਬੂਤ ਕਰਨਗੀਆਂ। ਰਾਹਤ ਦੀ ਖਬਰ ਇਹ ਹੈ ਕਿ ਟਰੰਪ ਸਰਕਾਰ ਇੰਟਰਨੈਸ਼ਨਲ ਸਟੂਡੈਂਟਸ ਲਈ ਗ੍ਰੀਨ ਕਾਰਡ ਦੇ ਰਸਤੇ ਕੁਝ ਹੋਰ ਸੌਖੇ ਕਰ ਸਕਦੀ ਹੈ, ਕਿਉਂਕਿ ਗ੍ਰੈਜੂਏਟਸ ਲਈ ਗ੍ਰੀਨ ਕਾਰਡ ਵਰਗੇ ਸੰਭਾਵੀ ਰਸਤੇ ਖੁੱਲ੍ਹਣ ਨਾਲ ਵਿਦਿਆਰਥੀਆਂ ਲਈ ਅਮਰੀਕਾ ਵਿੱਚ ਰਹਿਣਾ, ਕੰਮ ਕਰਨਾ ਤੇ ਅਰਥਪੂਰਨ ਯੋਗਦਾਨ ਦੇਣਾ ਆਸਾਨ ਹੋ ਜਾਏਗਾ। ਮੈਰਿਟ ਬੇਸਡ ਸਿਸਟਮ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਇੰਸ, IT ਤੇ ਹੋਰ ਪ੍ਰੋਫੈਸ਼ਨਲ ਖੇਤਰਾਂ ਵਿੱਚ ਐਡਵਾਂਸ ਕੁਆਲੀਫਿਕੇਸ਼ਨ ਹਾਸਲ ਕਰਨ ਵਾਲੇ ਸਟੂਡੈਂਟਸ ਨੂੰ ਆਟੋਮੈਟਿਕ ਗ੍ਰੀਨ ਕਾਰਡ ਵੀ ਮਿਲ ਸਕਦੇ ਹਨ। Donald Trump ਦੀ ਇਸ ਇਲੈਕਸ਼ਨ ਜਿੱਤ ਤੋਂ ਬਾਅਦ ਅਮਰੀਕਾ ਵਿੱਚ ਬਹੁਤ ਸਾਰੀਆਂ ਚੁਣੌਤੀਆਂ ਵੀ ਉਭਰਨਗੀਆਂ, ਜੋ ਭਾਰਤ ਤੋਂ ਅਮਰੀਕਾ ਜਾਣ ਵਾਲੇ ਨਵੇਂ ਪ੍ਰਵਾਸੀਆਂ ਲਈ ਸੌਖੀਆਂ ਨਹੀਂ ਹੋਣਗੀਆਂ ਤੇ ਨਾਲ ਹੀ ਪੀਆਰ ਜਾਂ ਸਿਟੀਜ਼ਨਸ਼ਿਪ ਦੀ ਚਾਹਤ ਰੱਖਦੇ ਸਟੂਡੈਂਟਸ ਜਾਂ ਇਮੀਗ੍ਰੈਂਟਸ ਲਈ ਨਵੇਂ ਰਸਤੇ ਵੀ ਖੁੱਲ੍ਹਣਗੇ। ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਇਹ ਮਾਮਲੇ ਤੇ ਹੋਰ ਸਪਸ਼ਟੀਕਰਨ ਮਿਲੇਗਾ। ਇਲੈਕਸ਼ਨ ਪਾਲਿਸੀਜ਼ ਤੇ ਹੋਰ ਅਪਡੇਟਸ ਦੇ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ ਪੰਜਾਬ ਟੀਵੀ ਤੇ।